ਥਾਣਾ ਫਿਲੌਰ ਦੀ ਪੁਲਿਸ ਵੱਲੋਂ ਨਕਲੀ ਆਧਾਰ ਕਾਰਡ ਬਣਾ ਕੇ NRI ਦੀ 10 ਏਕੜ ਜ਼ਮੀਨ ਦੀ ਰਜਿਸਟਰੀ ਕਰਾਉਣ ਜਾ ਰਹੇ ਤਿੰਨ ਠੱਗਾਂ ਨੂੰ ਗ੍ਰਿਫਤਾਰ ਕਰਕੇ ਫਿਲੌਰ ਪੁਲਿਸ ਨੇ ਕੀਤੀ ਵੱਡੀ ਸਫਲਤਾ ਹਾਸਲ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਣ ਸਿੰਘ ਬੱਲ, PPS, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਨੇ ਦੱਸਿਆ ਕਿ ਇੰਸਪੈਕਟਰ ਸੰਜੀਵ ਕਪੂਰ, ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਪੁਖਤਾ ਜਾਣਕਾਰੀ ਦੇ ਆਧਾਰ ਤੇ ਦਲਜੀਤ ਸਿੰਘ ਪੁੱਤਰ ਕੁਲਵਿੰਦਰ ਸਿੰਘ ਵਾਸੀ ਕਲਿਆਣਪੁਰ ਥਾਣਾ ਲਾਬੜਾ, ਗੁਰਪ੍ਰੀਤ ਸਿੰਘ ਪੁੱਤਰ ਹਰਨੇਕ ਸਿੰਘ ਵਾਸੀ ਸਿੱਧਮ ਮੁਤਸੱਦੀ ਥਾਣਾ ਨੂਰਮਹਿਲ ਅਤੇ ਜੈਰਾਮ ਪੁੱਤਰ ਬਕਸੀ ਰਾਮ ਵਾਸੀ ਸਵਾਮੀ ਲਾਲ ਜੀ ਨਗਰ ਬੂਟਾ ਮੰਡੀ ਜਲੰਧਰ ਨੂੰ ਜਾਲੀ ਆਧਾਰ ਕਾਰਡ ਬਣਾ ਕੇ 10 ਏਕੜ ਜ਼ਮੀਨ ਦੀ ਰਜਿਸਟਰੀ ਕਰਾਉਣ ਜਾ ਰਹੇ ਇੱਕ ਗਿਰੋਹ ਦੇ ਤਿੰਨ ਠੱਗਾਂ ਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸਬੰਧੀ ਮੁਕੱਦਮਾ ਨੰਬਰ 313 ਮਿਤੀ 22 ਨਵੰਬਰ 2024 ਜੁਰਮ 318 3 338340 BNSS ਥਾਣਾ ਫਿਲੌਰ ਜ਼ਿਲ੍ਹਾ ਜਲੰਧਰ ਦਰਜ ਰਜਿਸਟਰ ਕੀਤਾ ਗਿਆ ਹੈ। ਜੋ ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਦਲਜੀਤ ਸਿੰਘ ਪੁੱਤਰ ਕੁਲਵਿੰਦਰ ਸਿੰਘ ਵਾਸੀ ਕਲਿਆਣਪੁਰ ਥਾਣਾ ਲਾਬੜਾ ਅਤੇ ਜੈਰਾਮ ਪੁੱਤਰ ਬਕਸੀ ਰਾਮ ਵਾਸੀ ਸਵਾਮੀ ਲਾਲਜੀ ਨਗਰ ਬੂਟਾ ਮੰਡੀ ਜਲੰਧਰ ਜੋ ਪ੍ਰਾਪਰਟੀ ਡੀਲਰ ਦਾ ਕੰਮ ਕਰਦੇ ਹਨ ਅਤੇ ਇਹਨਾਂ ਨਾਲ ਗੁਰਪ੍ਰੀਤ ਸਿੰਘ ਪੁੱਤਰ ਹਰਨੇਕ ਸਿੰਘ ਵਾਸੀ ਸਿੱਧਮ ਮੁਤਸੱਦੀ ਥਾਣਾ ਨੂਰਮਹਿਲ ਨੂੰ ਫਿਲੌਰ ਦੇ ਪਿੰਡ ਪੱਟੀਆ ਦੀ 10 ਏਕੜ ਦਾ ਜਾਲੀ ਮਾਲਕ ਬਣਾ ਕੇ ਜ਼ਮੀਨ ਦੀ ਰਜਿਸਟਰੀ ਕਰਵਾਉਣ ਜਾ ਰਹੇ ਸੀ। ਜੋ ਤਿੰਨਾਂ ਹੀ ਦੋਸ਼ੀਆਂ ਨੂੰ, ਜਿਨ੍ਹਾਂ ਦੀ ਪਹਿਚਾਣ ਦਲਜੀਤ ਸਿੰਘ ਪੁੱਤਰ ਕੁਲਵਿੰਦਰ ਸਿੰਘ ਵਾਸੀ ਕਲਿਆਣਪੁਰ ਥਾਣਾ ਲਾਬੜਾ, ਗੁਰਪ੍ਰੀਤ ਸਿੰਘ ਪੁੱਤਰ ਹਰਨੇਕ ਸਿੰਘ ਵਾਸੀ ਸਿੱਧਮ ਮੁਤਸੱਦੀ ਥਾਣਾ ਨੂਰਮਹਿਲ ਅਤੇ ਜੈਰਾਮ ਪੁੱਤਰ ਬਕਸੀ ਰਾਮ ਵਾਸੀ ਸਵਾਮੀ ਲਾਲ ਜੀ ਨਗਰ ਬੂਟਾ ਮੰਡੀ ਜਲੰਧਰ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕਬਜ਼ਾ ਵਿੱਚੋਂ ਜਾਲੀ ਦਸਤਾਵੇਜ਼ ਬਰਾਮਦ ਕਰ ਲਏ ਗਏ ਹਨ। ਇਹਨਾਂ ਤਿੰਨ ਦੋਸ਼ੀਆਂ ਨੂੰ ਅੱਜ ਪੇਸ਼ ਅਦਾਲਤ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਫਿਲੌਰ ਤੋਂ ਮੋਨੂ ਸੰਧੀ ਦੀ ਖਾਸ ਰਿਪੋਰਟ।
ਸਰ, ਤੁਸੀਂ ਇੱਕ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ ਹੈਗਾ ਜਿਹੜੇ ਕੋਈ ਕਿਸੇ ਦੀ ਜ਼ਮੀਨ ਵੇਚ ਕੇ ਧੋਖਾਧੜੀ ਕਰ ਰਹੇ ਸੀ। ਸਰ, ਕਿੱਥੇ ਦੇ ਬੰਦੇ ਹੈਗੇ ਆ, ਕਿੰਨੀ ਜ਼ਮੀਨ ਵੇਚ ਰਹੇ ਸੀ, ਕਿੰਨੇ ਦੀ ਧੋਖਾਧੜੀ ਕਰ ਰਹੇ ਸਰ?
ਕੱਲ ਇੱਕ ਲੋਕਲ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੁਝ ਬੰਦੇ ਜੋ ਕਿ ਪਟੀਆਂ ਪਿੰਡ ਦੇ ਵਿੱਚ ਕਿਸੇ ਵਿਅਕਤੀ ਦੇ ਨਾਂ ਤੇ, ਜੋ ਕਿ ਫੋਰਨ ਦੇ ਵਿੱਚ ਹੈ, ਇੱਕ ਜਾਲੀ ਵਿਅਕਤੀ ਖੜਾ ਕਰਕੇ ਉਸ ਜਗ੍ਹਾ ਦਾ ਸੌਦਾ ਕਿਸੇ ਨਵੇਂ ਸ਼ਹਿਰ ਦੇ ਬੰਦੇ ਨਾਲ ਕਰ ਰਿਹਾ, ਮਤਲਬ ਭੋਲੇ ਭਾਲੇ ਵਿਅਕਤੀਆਂ ਨਾਲ ਕਰਕੇ ਲੱਖਾਂ ਕਰੋੜਾਂ ਰੁਪਏ ਦੀ ਠੱਗੀ ਮਾਰ ਰਿਹਾ। ਜਿਸ ਸੰਬੰਧੀ ਪੜਤਾਲ ਕਰਨ ਤੇ ਗੱਲ ਤਸਦੀਕ ਹੋਈ ਕਿ ਗੁਰਪ੍ਰੀਤ ਸਿੰਘ ਜੋ ਕਿ ਨੂਰਮਹਿਲ ਦਾ, ਜੈਰਾਮ ਜੋ ਕਿ ਜਲੰਧਰ ਦਾ ਤੇ ਦਲਜੀਤ ਜੋ ਕਿ ਲਾਂਬੜੇ ਦਾ। ਇਹ ਜੋ ਕਿ ਪਟੀਆ ਪਿੰਡ ਜੋ ਕਿ ਬਲਵੰਤ ਸਿੰਘ ਹੈ, ਜੋ ਕਿ ਕੈਨੇਡਾ ਦੇ ਵਿੱਚ ਰਹਿੰਦਾ ਸੀ, ਉਹਦੇ 10-12 ਕਿੱਲੇ ਜਗ੍ਹਾ ਸੀ ਜੋ ਕਿ ਕਰੋੜਾਂ ਰੁਪਏ ਦੀ ਸੀ। ਇਹਦਾ ਉੱਥੇ ਸੌਦਾ ਕਰਨ ਆਏ ਸੀਗੇ ਤੇ ਇਸ ਸੰਬੰਧੀ ਆਪਣਾ ਨਵਾਂ ਸ਼ਹਿਰ ਦੇ ਬੰਦੇ ਨਾਲ ਇਹਨਾਂ ਨੇ ਸੌਦਾ ਤੈਅ ਕਰਨਾ ਸੀਗਾ, ਜੋ ਕਿ ਅਸੀਂ ਇਨਫੋਰਮੇਸ਼ਨ ਰਿਸੀਵ ਹੋਣ ਤੇ ਪਰਚਾ ਦਰਜ ਕੀਤਾ ਤੇ ਦੋ ਤਿੰਨਾਂ ਦੀ ਅਰੈਸਟ ਕੰਸੀਡਰ ਕੀਤੀ ਹੈ ਤੇ ਅਰੈਸਟ ਕਰਨ ਤੋਂ ਬਾਅਦ ਸਾਨੂੰ ਉਹਨਾਂ ਤੋਂ ਬਲਵੰਤ ਸਿੰਘ ਦਾ ਜੋ ਇੱਕ ਜਾਲੀ ਆਧਾਰ ਕਾਰਡ ਬਰਾਮਦ ਹੋਇਆ, ਜੋ ਕਿ ਗੁਰਪ੍ਰੀਤ ਸਿੰਘ ਨੇ ਤਿਆਰ ਕੀਤਾ ਸੀਗਾ, ਜਿਸ ਨੂੰ ਤਿਆਰ ਕਰਨ ਗੁਰਪ੍ਰੀਤ ਸਿੰਘ ਦੀ ਫੋਟੋ ਲੱਗੀ ਸੀ, ਤਿਆਰ ਕਰਨ ਵਾਲਾ ਜੈਰਾਮ ਸੀਗਾ।
ਜੀ ਸਰ, ਇਹਨਾਂ ਦੀ ਕੜੀ ਕਿੱਦਾਂ ਮਿਲੀ ਹੈ ਕਿ ਕੋਈ ਕੋਈ ਬੰਦਾ ਕਿਤੇ ਦਾ, ਕੋਈ ਕਿਤੇ ਦਾ, ਇਹ ਕੜੀ ਕਿੱਦਾਂ ਮਿਲੀ ਜ਼ਮੀਨ ਦੇ?
ਇਹ ਇੱਕ ਨੈਕਸਸ ਹੈ, ਗੈਂਗ ਹੈ ਜੋ ਕਿ ਆਪਰੇਟ ਕਰਦਾ ਤੇ ਲੋਕਾਂ ਨਾਲ, ਭੋਲਾ ਵਾਲੇ ਲੋਕਾਂ ਨੂੰ ਠੱਗੀਆਂ ਮਾਰਦੇ ਨੇ। ਇਹਨਾਂ ਤੇ ਹੋ ਸਕਦਾ ਹੋਰ ਵੀ ਇਹਨਾਂ ਨੇ ਲੋਕਾਂ ਨਾਲ ਠੱਗੀਆਂ ਮਾਰੀ ਹੋਣ ਤੇ ਇਹਨੂੰ ਦੌਰਾਨ ਰਿਮਾਂਡ ਅਸੀਂ ਪੜਤਾਲ ਕਰ ਰਹੇ ਸੀ।
ਠੀਕ।